ਮੇਰਾ ਨਾਮ ਕੁਲਵਿੰਦਰ ਸਿੰਘ, ਪਿੰਡ ਸਿੰਘਪੁਰਾ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਕੀ ਗੱਲਬਾਤ ਹੋਈ ਹੈ, ਡੀਸੀ ਆਫਿਸ ਪਹੁੰਚੇ ਹੋ ਜੀ?
ਮੈਨੂੰ ਸਰ ਪਹਿਲਾਂ ਨਾ ਵੀ ਚਾਰ ਪੰਜ ਮਹੀਨੇ ਹੋ ਗਏ, ਪਹਿਲਾਂ ਮੈਨੂੰ ਮੇਟ ਰੱਖਿਆ ਸੀਗਾ ਨਾ ਪੰਚਾਇਤ ਨੇ, ਤੇ ਉਹਦੇ ਵਿੱਚ ਮੈਂ ਇੱਕ ਹੀ ਗੱਲ ਆਖੀ ਸੀ ਵੀ ਮੈਂ ਗਲਤ ਕੰਮ ਨਹੀਂ ਕਰਨਾ।
ਜੀ। ਜੀ।
ਤੇ ਸਰਪੰਚ ਨੇ ਤੇ ਉਹਦੇ ਆਪਣੇ ਪਰਮਜੀਤ ਸਰਪੰਚ ਨੇ ਪਹਿਲਾਂ ਹੀ ਆਖ ਮੈਨੂੰ ਕਹਿੰਦਾ ਵੀ ਤੂੰ ਵੀ ਵੀ ਆਪ ਮੈਂ ਅੱਗੇ ਵੀ ਸਸਪੈਂਡ ਹੋਈ ਹਾਂ ਤੇ ਆਪਾਂ ਗਲਤ ਕੰਮ ਨਹੀਂ ਕਰਨਾ। ਉਹਦੇ ਸਬੰਧ 'ਚ ਇਹਨਾਂ ਨੇ ਇੱਕ ਮਸਟੋਲ ਕੱਢਿਆ ਸੀਗਾ ਤੇ ਉਹ ਨਹਿਰ ਤੇ ਕੱਢਿਆ ਸੀਗਾ ਤੇ ਉਹ ਸਹੀ ਚਲਾ ਗਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮਸਟੋਲ ਕੱਢਿਆ, ਉਹਦੇ ਵਿੱਚ ਇਹਨਾਂ ਨੇ ਗਲਤ ਹਾਜ਼ਰੀਆਂ ਲਾਣੀ ਚਾਲੂ ਕਰਤੀਆਂ ਜੀ, ਜਿਨ੍ਹਾਂ ਵਿੱਚ ਤਿੰਨ ਚਾਰ ਬੰਦੇ ਗਏ ਸੀ, ਨਾ ਘਰੇ ਕੰਮ ਤੇ ਆਏ। ਇੱਕ ਦੀਕਸ਼ਾ ਰਾਣੀ ਕੀ ਪਿੰਡ ਦੀ ਨੂੰਹ ਗਈ ਹੈ, ਉਹ ਚੰਡੀਗੜ੍ਹ ਰਹਿੰਦੀ ਹੈ। ਇੱਕ ਹੈਗਾ ਆਪਣੇ ਰਾਜਕੁਮਾਰ, ਉਹਦਾ ਆਪਣਾ ਟੈਂਪੂ ਹੈਗਾ। ਜਿਹੜਾ ਰੋਸ਼ਨ ਸਿੰਘ ਹੈਗਾ, ਉਹ ਮਨੀਮੀ ਕਰਦਾ ਤੇ ਜ਼ਮੀਨ ਠੇਕੇ ਦਵਾਉਂਦਾ ਹੈਗਾ। ਤੇ ਇਹ ਜਿਹੜਾ ਸਰਪੰਚ ਹੈਗਾ ਵਿੱਚ ਪੈਸੇ ਖਾਂਦਾ ਸੀਗਾ ਜੀ। ਤੇ ਨਰੇਗਾ ਦਾ ਸੈਕਟਰੀ ਜਿਹੜਾ ਹੈਗਾ, ਉਹਨੂੰ ਮੈਂ ਕਈ ਵਾਰ ਗੱਲ ਕੀਤੀ, ਉਹ ਇੱਕ ਦਿਨ ਆਇਆ ਤੇ ਉਹਨੇ ਹਾਜ਼ਰੀਆਂ ਨਾ ਕੱਟੀਆਂ ਤੇ ਐਵੇਂ ਫੋਰਮੈਲਿਟੀ ਕਰਕੇ ਪੂਰੀ ਚਲਾ ਗਿਆ।
ਜੀ, ਤੁਹਾ ਤੁਸੀਂ ਇਸ ਤੋਂ ਪਹਿਲਾਂ ਦਰਖਾਸਤ ਕਿਹਨੂੰ ਦਿੱਤੀ ਸੀ ਤੇ ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿਲਾਇਆ ਸੀਗਾ ਜੀ?
ਇਸ ਤੋਂ ਪਹਿਲਾਂ ਮੈਂ ਬੀਡੀਪੀਓ ਸਾਹਿਬ ਨੂੰ ਮਿਲਿਆ ਸੀਗਾ।
ਜੀ।
ਉਹਨਾਂ ਦਰਖਾਸਤ ਰੱਖ ਲਈ ਸੀ, ਫਿਰ ਕਹਿੰਦੇ ਸਬੂਤ ਲਿਆ, ਸਬੂਤ ਵੀ ਮੈਂ ਲੈ ਗਿਆ, ਉਹ ਸਬੂਤ ਲੈ ਕੇ ਉਹਨੂੰ ਰੱਖ ਲਏ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਏਡੀ ਸਾਹਿਬ ਨੂੰ ਗਿਆ, ਦਰਖਾਸਤ ਦਿੱਤੀ ਸੀ, ਮਾਰਕ ਵੀ ਹੋ ਗਈ ਸੀ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਇਸ ਸਬੰਧ 'ਚ ਅੱਜ ਫਿਰ ਮੈਂ ਆਇਆ ਜੀ।
ਅੱਜ ਫਿਰ ਤੁਸੀਂ ਤੁਹਾ- ਤੁਸੀਂ ਕਿਹਨੂੰ ਮਿਲੇ ਹੋ ਜੀ?
ਏਡੀ ਸਾਹਿਬ ਨੂੰ ਮਿਲਿਆ ਜੀ, ਦਰਖਾਸਤ ਰੱਖ ਲਈ, ਵੇਖੋ ਅੱਗੇ ਕੀ ਕਾਰਵਾਈ ਕਰਦੇ ਨੇ ਜੀ।
ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਜੀ?
ਉਹਨਾਂ ਸਾਰੇ ਇੱਕ ਹੀ ਦਰਖਾਸਤ ਰੱਖ ਲਈ ਹੈ, ਮੈਨੂੰ ਲੱਗਦਾ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਈ ਵਰਕਰ ਹੈਗੇ ਨੇ ਜੀ ਰਲੇ ਨਾਲ, ਜਦੋਂ ਉਹਨਾਂ ਦੇ ਫੋਨ ਆ ਜੇ ਤਾਂ ਉਹ ਸਾਡੀ ਜਿਹੜੀ ਆ ਸੁਣਵਾਈ ਨਹੀਂ ਹੁੰਦੀ।
ਕੀ ਮੰਗ ਕਰਦੇ ਹੋ ਤੁਸੀਂ ਜੀ?
ਮੈਂ ਮੰਗ ਕਰਨਾ ਜੀ, ਜੋ ਇਨਸਾਫ ਹੋਣਾ ਚਾਹੀਦਾ ਹੈ, ਜੋ ਜਿਹਨੂੰ ਮਿਲਣਾ ਹੱਕ ਮਿਲ ਦਿੱਤਾ ਜਾਵੇ ਤੇ ਜਿਹੜੇ ਪੁਰਾਣੇ ਮੇਟ ਹੈਗੇ ਨੇ ਉਹ ਬਦਲ ਕੇ ਨਵੇਂ ਚ ਬਣਾਏ ਜਾਣ।